ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦੇ ਚੱਲਦਿਆਂ ਪੰਜਾਬ ਦੇ ਵਿੱਚ ਇੱਕ ਮਹਾਗਠਬੰਧਨ ਦੀ ਰਾਜਨੀਤੀ ਚੱਲ ਰਹੀ ਹੈ, ਜਿਸ ਨੂੰ ਲੈਂਦਿਆਂ ਕਦੀ ਟਕਸਾਲੀ ਆਗੂਆਂ ਨੂੰ ਭਗਵੰਤ ਮਾਨ ਮਿਲਦੇ ਨੇ ਤੇ ਕਦੀ sukhpal singh khaira। ਹਾਲ ਹੀ ਦੇ ਵਿੱਚ ਲੁਧਿਆਣਾ ਵਿੱਚ ਹੋਈ ਮੀਟਿੰਗ ਦੇ ਵਿੱਚ ਟਕਸਾਲੀ ਆਗੂ, ਲੋਕ ਇਨਸਾਫ ਪਾਰਟੀ, ਬਹੁਜਨ ਸਮਾਜ ਪਾਰਟੀ ਅਤੇ ਨਾਲ ਹੀ ਪੰਜਾਬੀ ਏਕਤਾ ਪਾਰਟੀ ਵੀ ਇਕਜੁੱਟ ਨਜ਼ਰ ਆਈ। ਤੇ ਜਿੱਥੇ ਤੱਕ ਗੱਲ ਰਹੀ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦੇ ਨਾਲ ਜਦੋਂ Ranjit Singh Brahmpura ਨੇ ਰਾਬਤਾ ਕਾਇਮ ਕੀਤੀ ਤਾਂ ਸਾਹਮਣਿਓਂ ਆਮ ਆਦਮੀ ਪਾਰਟੀ ਨੇ ਇੱਕ ਅਨੋਖੀ ਸ਼ਰਤ ਰੱਖ ਦਿੱਤੀ। ਭਗਵੰਤ ਮਾਨ ਨੇ ਸਾਫ਼ ਤੌਰ ਦੇ ਉੱਤੇ Ranjit Singh Brahmpura ਨੂੰ ਇਹ ਗੱਲ ਕਹੀ ਕਿ ਉਹ ਜ਼ਰੂਰ ਇਸ ਗਠਬੰਧਨ ਦਾ ਹਿੱਸਾ ਬਣਨਗੇ, ਪਰ ਇਸ ਗਠਬੰਧਨ ਦੇ ਵਿੱਚ ਨਾ ਲੋਕ ਇਨਸਾਫ ਪਾਰਟੀ ਹੋਣੀ ਚਾਹੀਦੀ ਹੈ ਤੇ ਨਾ ਹੀ ਪੰਜਾਬੀ ਏਕਤਾ ਪਾਰਟੀ, ਮਤਲਬ ਬੈਂਸ ਬ੍ਰਦਰਜ਼ ਅਤੇ sukhpal singh khaira ਇਸ ਗਠਬੰਧਨ ਦਾ ਹਿੱਸਾ ਨਹੀਂ ਹੋਣੇ ਚਾਹੀਦੇ, ਤਾਂ ਹੀ ਉਹ ਇਸ ਗਠਬੰਧਨ ਦੇ ਵਿੱਚ ਹਿੱਸੇਦਾਰੀ ਲੈਣਗੇ। ਜਿਸ ਤੋਂ ਬਾਅਦ sukhpal singh khaira ਨੇ ਰੱਜ ਕੇ ਆਮ ਆਦਮੀ ਪਾਰਟੀ ਅਤੇ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਇਹ ਸਿਰਫ ਤੇ ਸਿਰਫ ਆਪਣੀ ਸਿਆਸਤ ਕਰਨਾ ਚਾਹੁੰਦੇ ਨੇ, ਪੰਜਾਬ ਦਾ ਭਵਿੱਖ ਜਾਂ ਪੰਜਾਬ ਦੀ ਆਵਾਮ ਬਾਰੇ ਇਹ ਨਹੀਂ ਸੋਚਦੇ। ਹੋਰ ਕੀ ਕੁਝ ਕਿਹਾ, ਤੁਸੀਂ ਆਪ ਸੁਣ ਲਵੋ।
ਕੱਲ ਸੰਜੇ ਸਿੰਘ ਨਸ਼ਿਆਂ ਦੇ ਬਾਰੇ ਬੋਲ ਰਿਹਾ ਸੀਗਾ ਤੇ ਉਹਨਾਂ ਦਾ ਲੀਡਰ ਜਿਹੜਾ ਵਾ ਉਹ ਮਾਫੀ ਮੰਗ ਚੁੱਕਾ ਨਸ਼ਿਆਂ ਦੇ ਉੱਤੇ। ਸੋ ਕੋਈ ਇਹਨਾਂ ਦਾ ਅਸੂਲ ਤੇ ਜਿਹੜਾ ਪ੍ਰਿੰਸੀਪਲ ਹੈ, ਸਟੈਂਡ ਨਹੀਂਗਾ। ਦੇਖੋ, ਆਪਣੇ ਸੰਵਿਧਾਨ ਨੂੰ ਤਿੰਨ ਵਾਰ ਅਮੈਂਡ ਕਰਕੇ ਆਪ ਹੀ ਪ੍ਰਧਾਨ ਬਣ ਗਏ ਪਾਰਟੀ ਦੇ ਔਰ ਦੂਜਿਆਂ ਨੂੰ ਨਸੀਹਤ ਦਿੰਦੇ ਕਿ ਜੋ ਅਹੁਦੇ ਚਾਹਤੇ ਹੈ ਉਹ ਪਾਰਟੀ ਛੋੜ ਕੇ ਜਾ ਸਕਦੇ। ਤੇ ਤਿੰਨ ਅਹੁਦੇ ਨੇ ਅਰਵਿੰਦ ਕੇਜਰੀਵਾਲ ਕੋਲ, ਚੀਫ ਮਿਨਿਸਟਰ ਵੀ ਨੇ, ਪੋਲੀਟੀਕਲ ਅਫੇਅਰਸ ਕਮੇਟੀ ਦੇ ਚੇਅਰਮੈਨ ਵੀ ਨੇ ਤੇ ਕਨਵੀਨਰ ਵੀ ਨੇ। ਸੋ ਅਸਲ ਵਿੱਚ ਕਹਾਣੀ ਕੀ ਆ ਕਿ ਇਹਨਾਂ ਨੇ ਨਾ ਸਿਰਫ ਪੰਜਾਬ ਦੇ ਲੋਕਾਂ ਨਾਲ ਬਲਕਿ ਭਾਰਤ ਦੇ ਲੋਕਾਂ ਦੇ ਨਾਲ ਇੱਕ ਧੋਖਾਧੜੀ ਕੀਤੀ ਹੈ।
ਗੁਰੂ ਪਿਆਰਿਓ, ਸਿਆਸੀ ਧਿਰ ਕੋਈ ਵੀ ਹੋਵੇ, ਉਸੇ ਸਿਆਸੀ ਧਿਰ ਦੇ ਨਾਲ ਪੰਜਾਬ ਦੀ ਆਵਾਮ ਜਾਏਗੀ ਜੋ ਪੰਜਾਬ ਦੀ ਹੱਕ ਸੱਚ ਦੀ ਆਵਾਜ਼ ਸਮਝ ਸਕੇਗੀ ਅਤੇ ਸੱਚਾਈ ਤੇ ਇਮਾਨਦਾਰੀ ਦੇ ਨਾਲ ਪੰਜਾਬ ਦੀ ਆਵਾਮ ਦੀਆਂ ਗੱਲਾਂ ਨੂੰ ਸਰਕਾਰ ਦੇ ਸਾਹਮਣੇ ਰੱਖਦਿਆਂ, ਪੰਜਾਬ ਦੀ ਜਵਾਨੀ, ਕਿਸਾਨੀ ਅਤੇ ਪੰਜਾਬ ਦੇ ਪਾਣੀਆਂ ਦਾ ਖਿਆਲ ਰੱਖਦਿਆਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣਾ ਫਰਜ਼ ਨਿਭਾਏਗੀ। ਬੇਸ਼ੱਕ ਕਈ ਧੜੇ ਆਪਣੀਆਂ ਪਾਰਟੀਆਂ ਤੋਂ ਅਲੱਗ ਹੋ ਕੇ ਛੋਟੀਆਂ-ਛੋਟੀਆਂ ਅਲੱਗ ਪਾਰਟੀਆਂ ਬਣਾ ਚੁੱਕੇ ਨੇ, ਪਰ ਇਹ ਮਹਾਗਠਬੰਧਨ ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਤੀਜੀ ਬਦਲ ਦੇ ਪਾਉਂਦਾ ਹੈ, ਤੀਜੀ ਧਿਰ ਦੇ ਪਾਉਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਸਿਆਸਤ ਆਪਣੇ ਕਾਰਡ ਖੇਡਦੀ ਰਹਿੰਦੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ 2019 ਦੀਆਂ ਇਹਨਾਂ ਚੋਣਾਂ ਦੇ ਵਿੱਚ 13 ਸੀਟਾਂ ਕੌਣ ਲੈ ਕੇ ਜਾਂਦਾ ਹੈ ਜਾਂ ਇਹ 13 ਸੀਟਾਂ ਕਿਹਨਾਂ ਕਿਹਨਾਂ ਧੜਿਆਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ। ਪਰ ਇਹ ਤਾਂ ਤੈਅ ਹੈ ਕਿ ਅਕਾਲੀ ਦਲ ਦੇ ਹੱਥ ਕਿਤੇ ਨਾ ਕਿਤੇ ਖਾਲੀ ਹੀ ਨਜ਼ਰ ਆਉਂਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।